ਗੱਡੀਆਂ ਦਾ ਕਮੈਂਟ ਵੀ ਕਰਨ ਲੱਗੇ ਸਾਡੇ ਸਾਰਿਆਂ ਨੂੰ ਵਰਨਾ ਕਿ ਲੱਤ ਕੁੱਤੀ ਪਈ ਤੂੰ ਗੱਡੀ ਨਹੀਂ ਚਲਾ ਸਕਦਾ ਪਹਿਲਾਂ ਠੱਕ ਐ ਵੀਰਿਆ ਜੀ ਨਾ ਕੱਟ ਹੋਇਆ ਇੱਕ ਪਹਿਲਾਂ ਤੁਸੀਂ ਵੀਡੀਓ ਦੇਖ ਕੇ ਹਟਿਓ ਜਿਹੜੀ ਹੈ ਨਾ ਮੈਂ ਵਿੱਚ ਅੜਕ ਕੀਤੀ ਹੈ ਇੱਕ ਬਹੁਤ ਵਧੀਆ ਉਹਦੇ ਤੇ ਰਹਾ ਸਤਿਕਾਰਯੋਗ ਬੰਦਾ ਪ੍ਰਧਾਨ ਕਹਿੰਦੇ ਆ ਮੈਂ ਵੀ ਉਹਦਾ ਸਤਿਕਾਰ ਕਰਦਾ ਹਾਂ ਅ ਕੱਲ ਪਰਸੋਂ ਦੀਆਂ ਵੀਡੀਓ ਪੈਰੀਆਂ ਨੇ ਬਰਨਾਲੇ ਜ਼ਿਲ੍ਹੇ ਦੀਆਂ ਵੀ ਕਹਿੰਦੇ ਵੀ ਪਿਕ ਡ੍ਰੌਪ ਦਾ ਜਿਹੜਾ ਕੰਮ ਆ ਉਹ ਬੰਦ ਕਰ ਦੇਣਾ ਇਹ ਪਿਕ ਡ੍ਰੌਪ ਦਾ ਕੰਮ ਬੰਦ ਕਰਕੇ ਅਫਡਾਉਣ ਦਾ ਕੰਮ ਕਰਨਾ ਸਿਰਫ ਤੇ ਉਹ ਸਬੰਧ ਵਿੱਚ ਉਦੋਂ ਬਾਅਦ ਚੱਕ ਪ੍ਰਧਾਨ ਦੀ ਤੇ 10 15 ਬੰਦਿਆਂ ਦੀ ਕੱਲੇ ਕਾਰਡਿਓ ਲੀਕ ਹੁੰਦੀ ਆ ਵੀ 10 15 ਆਣ ਦਾ ਗਰੁੱਪ ਬਣਾਓ ਆਪਾਂ 40 50 ਗੱਡੀਆਂ ਆਪਣੀਆਂ ਚਲਾਓ ਕੋਈ ਚੱਕਰੇ ਚੱਲੀ ਜਾਂਦਾ ਹਨ ਉਹਦੇ ਸਬੰਧ ਵਿੱਚ ਅੱਜ ਇਕੱਠ ਹੋਇਆ ਹਨ ਇਕੱਠ ਹੋਇਆ ਤੇ ਸਾਰੇ ਲੋਕ ਇਕੱਠੇ ਮੈਂ ਵੀ ਚਲੇ ਗਿਆ ਉੱਥੇ ਕਿਉਂਕਿ ਮੈਂ ਖੁਦ ਵੀ ਪਿਕ ਡ੍ਰੌਪ ਦਾ ਕੰਮ ਕਰਦਾ ਹਾਂ ਇਹ ਪ੍ਰਧਾਨ ਦੀ ਬੱਟਿੰਗ ਸੀ ਕਿ ਜਦੋਂ ਉਹ ਤੁਪੂ ਮੈਮਾ ਹੋਈ ਹੈ ਨਾ ਉਹ ਮੈਨੂੰ ਕਹਿੰਦਾ ਕਹਿੰਦਾ ਵੀ ਤੇਰੇ ਇੱਕ ਲਾਤਾ ਡੇਢ ਲਾਤਾ ਹੈ ਨਾ ਵੀ ਮੇਰੇ ਮੇਰੀ ਲੱਤ ਲੈ ਕੇ ਉਹਨੇ ਕਿ ਤੂੰ ਹੈਂਡੀਕੈਪ ਆ ਉਹਨੂੰ ਲੈ ਕੇ ਉਹਨੇ ਗਾਲਾਂ ਵੀ ਕੱਟੀਆਂ ਤੇ ਤੁਸੀਂ ਵੀਡੀਓ ਤੇ ਗਾਲਾਂ ਸੁਣਦੇ ਵੀ ਉਹ ਤੇ ਮੈਨੂੰ ਮੇਰੇ ਮੇਰੇ ਥਰੀ ਨੂੰ ਲੈ ਕੇ ਬੋਲਿਆ ਮੈਂ ਪੁੱਛਣਾ ਚਾਹਣਾ ਪ੍ਰਧਾਨ ਜੀ ਤੋਂ ਵੀ ਪ੍ਰਧਾਨ ਜੀ ਹੈਂਡੀਕੈਪ ਹੋਣਾ ਕੋਈ ਗੁਨਾਹ ਹੈ ਜੇ ਹੈਂਡੀਕੈਪ ਹੋਣਾ ਗੁਨਾਹ ਹੈ ਮੈਂ ਆਪਣਾ ਪਰਿਵਾਰ ਤੋਂ ਡੇਕਰ ਖੁੱਲੇ ਲੈ ਆਉਣਾ ਤੁਸੀਂ ਮੈਨੂੰ ਸਲਫਾਸ ਦੇ ਦਿਓ ਮੈਂ ਸਲਫਾਸਦੀਆਂ ਗੋਲੀਆਂ ਖਾ ਕੇ ਮਰ ਜਨਾ ਮੇਰਾ ਹੈਂਡੀਕੈਪ ਹੋਣਾ ਹੈਂਡੀਕੈਪ ਹੋ ਕੇ ਕੰਮ ਕਰਨਾ ਰੋਜ਼ਗਾਰ ਕਰਨਾ ਆਪਣੇ ਪਰਿਵਾਰ ਨੂੰ ਪਾਲਣਾ ਗੁਨਾਹ ਆ ਮੈਂ ਸੜਕ ਤੇ ਖੜ ਕੇ ਮੈਂ ਭੀਖ ਮੰਗਣ ਲੱਗ ਗਿਆ ਨਾ ਵੀ ਮੈਂ ਤਾਂ ਹੈਂਡੀਕੈਪ ਆ ਹਾਂ ਮੇਰਾ ਤਾਂ ਮੇਤੋਂ ਕੰਮ ਨਹੀਂ ਹੁੰਦਾ ਹੈਗਾ ਮੈਂ ਤਾਂ ਮੈਂ ਹੈਂਡੀਕੈਪ ਨਹੀਂ ਆ ਦਿਮਾਗ ਤੋਂ ਮੈਂ ਹੈਂਡੀਕੈਪ ਨਹੀਂ ਆ ਤੇਲ ਤੋਂ ਮੈਂ ਕੰਮ ਕਰਦਾ ਕਿੱਤਾ ਕਰਦਾ ਹੁੰਦਾ ਕਿੱਤਾ ਕਰਕੇ ਆਪਣਾ ਪਰਿਵਾਰ ਪਾਲਦਾ ਪ੍ਰਧਾਨ ਜੀ ਤੇ ਮੈਨੂੰ ਇਹਨਾਂ ਗੱਡੀਆਂ ਦਾ ਖੜੀਆਂ ਦਾ ਟੈਕਸ ਪੈਂਦਾ ਡੇਲੀ ਕਿਸ਼ਤ ਭਰਦੀ ਹੁੰਦੀ ਆ ਮੈਨੂੰ ਮੈਂ ਪਿਕ ਡ੍ਰੌਪ ਦਾ ਕੰਮ ਕਰਦਾ ਮੈਂ ਕਹਿਣਾ ਵੀ ਕਰਦਾ ਜੇ ਤੁਸੀਂ ਚਲਾਇਆ ਤਾਂ ਚੱਲਿਆ ਸਾਨੂੰ ਕੀ ਪਤਾ ਸੀ ਪਿਕ ਡ੍ਰੌਪ ਇੱਕ ਪਾਸੇ ਤੁਸੀਂ ਫੁੱਲ ਰੇਟ ਲੈ ਕੇ ਜਾਂਦੇ ਹੋ ਐਨ ਆਰ ਆਈਆਂ ਦੀ ਪੂਰੀ ਸ਼ੈਲ ਢੇੜ ਕੇ ਲੈ ਕੇ ਜਾਂਦੇ ਹੋ 9 9000 10 ਦਾ 1000 ਰੁਪਿਆ ਕਰਕੇ ਲੈ ਕੇ ਆਉਂਦੇ ਹੋ ਦੂਜੇ ਪਾਸੇ ਤੁਸੀਂ 25 2500 ਰੁਪਏ ਨੂੰ ਸਵਾਰੀਆਂ ਚੱਕ ਕੇ ਲੈ ਕੇ ਆਉਂਦੇ ਉਦੋਂ ਪਿਕ ਕਰਾ ਪਿਕ ਡ੍ਰੌਪ ਨਹੀਂ ਹੁੰਦੀ ਤੁਹਾਡੇ ਮੈਸੇਜ ਪਾਏ ਵੀ ਹੁੰਦੇ ਆ ਵੀ ਫਲਾਨੀ ਗੱਡੀ ਅੱਜ ਫਲਾਨੇ ਦਿਨ ਤੂੰ ਖਾਲੀ ਜਾ ਰਹੀ ਆ ਦੇ ਦਿਓ ਸਵਾਰੀ ਜਿਹੜੇ ਬਾਜੀ ਰੇਟ ਦੇਦੇ ਦਿਓ ਉਦੋਂ ਪਿਕ ਡ੍ਰੌਪ ਨਹੀਂ ਹੁੰਦਾ ਹੈਗਾ ਪ੍ਰਧਾਨ ਜੀ ਕਿਸੇ ਦੇ ਸਰੀਰਕ ਨੂੰ ਲੈ ਕੇ ਕਿਸੇ ਦੇ ਸਰੀਰ ਨੂੰ ਲੈ ਕੇ ਕਦੇ ਵੀ ਇਹੋ ਜਿਹਾ ਭੱਦਾ ਭੱਦਾ ਕਮੈਂਟ ਜਾਂ ਭੱਦੀ ਸ਼ਬਦਾਬਲੀ ਨਹੀਂ ਵਰਤਣੀ ਚਾਹੀਦੀ ਮੈਂ ਤੁਹਾਨੂੰ ਕੁਝ ਕਿਹਾ ਤੁਸੀਂ ਮੈਨੂੰ ਬੈਠੋ ਮੈਂ ਤੁਹਾਡੇ ਵਿਚਵਾਕਾਂ ਵਰਗਾ ਬੱਚਿਆਂ ਵਰਗਾ ਪਹਿਲੀ ਗੱਲ ਤਾਂ ਮੈਂ ਕਦੇ ਦੁਆਓ ਕਦੇ ਕੀਤੀ ਨਹੀਂ ਪ੍ਰਮਾਤਮਾ ਅਰਦਾਸ ਪਰ ਅੱਜ ਮੇਰਾ ਦਿਲ ਦੁਖੀ ਹੈ ਮੈਂ ਪ੍ਰਮਾਤਮਾ ਕੇ ਅਰਦਾਸ ਕਰਦਾ ਵੀ ਪ੍ਰਮਾਤਮਾ ਤੇਰੇ ਘਰ ਪੁੱਤ ਤੇ ਪੋਤੀ ਹੈਂਡੀਕੈਪ ਦੇਵੇ ਤੈਨੂੰ ਪਤਾ ਲੱਗੇ ਵੀ ਹੈਂਡੀਕੈਪ ਕੋਰ ਦਾ ਦੁੱਖ ਤੇ ਦਰਦ ਕੀ ਹਿੰਦਾ ਤੇਰੇ ਅਰਗੇ ਬੰਦੇ ਤੋਂ ਵੀਰੇ ਸਤਕਾਰ ਜੋਗਾ ਪਰ ਸਤਕਾਰ ਜੋ ਕਹਿਣ ਦੇ ਰਹਿਣ ਦੇ ਕਾਬਿਲ ਨਹੀਂ ਆ ਪਰ ਤੇਰੇ ਵਰਗੇ ਬੰਦੇ ਤੋਂ ਜਵਾਕ ਚੱਕ ਕੇ ਵੀ ਨਹੀਂ ਤੋਰ ਹੋਣਾ ਹੈਂਡੀਕੈਪ ਮੈਂ ਤਾਂ ਆਪਣਾ ਪਰਿਵਾਰ ਪਾਲਦਾ ਮੈਂ ਆਪਣੇ ਪਰਿਵਾਰ ਨੂੰ ਰਨ ਕਰਦਾ ਮੈਂ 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 ਜਿਹੜੇ ਚੰਗੇ ਭਲੇ ਬੰਦੇ ਆ ਮੈਂ ਉਹਨਾਂ ਤੋਂ ਅੱਕੇ ਜਾ ਕੇ ਮੈਂ ਕੰਮ ਕਰਦਾ ਮੈਂ ਆਪਣਾ ਖੇਤਾਂ ਆਪਣਾ ਕੰਮ ਕਰ ਰਿਹਾ ਮੈਂ ਕਿਸ਼ਤ ਕਰ ਰਿਹਾ ਆਪਣੀ ਮੈਨੂੰ ਕੋਈ ਇਤਰਾਜ਼ ਨਹੀਂ ਟਿਕਟ ਰੋਕ ਬੰਦ ਹੋਵੇ ਨਾ ਹੋਵੇ ਜੋ ਵੀ ਕਰ ਦਿਓ ਪਰ ਜਦ ਆਪਾਂ ਕਿਸੇ ਦੀ ਪਰਮਟ ਵਾਲੀ ਗੱਡੀ ਨੂੰ ਕਿਵੇਂ ਕਹਦੇ ਵੀ ਤੂੰ ਅੱਜ ਹੀ ਬੰਦ ਕਰ ਲਾ ਕਿਸ ਤਾਂ ਕੌਣ ਪਰੂਗਾ ਇਹਨਾਂ ਦੀਆਂ ਗੱਡੀਆਂ ਦੀਆਂ ਡਰਾਈਵਰਾਂ ਦੀ ਤਨਖਾਹ ਕਿੱਥੋਂ ਦਊਗਾ ਜਿਹੜਾ ਬੰਦਾ ਕਾਮੀ ਪਿਕ ਡ੍ਰੌਪ ਦਾ ਕਰਦਾ ਸੋ ਮੈਂ ਜਿਹੜੇ ਪਿਕ ਡ੍ਰੌਪ ਕਰਦੇ ਆ ਮੇਰੇ ਵੀਰ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਯਾਰ ਵੀ ਤੁਸੀਂ ਹਨਾ ਇਸ ਗੱਲ ਦਾ ਜਵਾਬ ਦਿਓ ਰੇਟ ਬਣਾਓ ਯਾਰ ਰੇਟ ਵੜਾਓ ਮੈਂ ਕਹਿੰਦਾ ਵੀ ਤੁਸੀਂ ਰੇਟ ਵੜਾਓ ਯਾਰ ਪਿਕ ਡ੍ਰੌਪ ਦਾ ਰੇਟ ਹੋਣਾ ਤੈਅ ਹੋਣਾ ਚਾਹੀਦਾ ਗੱਡੀਆਂ ਨਾਲ ਪੰਨੂ ਘੱਟ ਰੇਟਾਂ ਦੇ ਜਾਓ ਥੋਡੀਆਂ ਅਪ ਡਾਊਨ ਵਾਲੀਆਂ ਗੱਡੀਆਂ 55 5500 ਰੁਪਏ ਅਪ ਡਾਊਨ ਲਾ ਰਹੀਆਂ ਨੇ ਉਹਨਾਂ ਨੂੰ ਕੋਈ ਬੋਲਦਾਰ ਨਹੀਂ ਉਹਨਾਂ ਤੇ ਕਿਉਂਕਿ ਤੁਸੀਂ ਪੁਰਾਣੇ ਹੋ ਜਿੱਥੇ ਤੁਹਾਡ ਇੱਕ ਅਸੀਂ ਪਿਕ ਡ੍ਰੌਪ ਦਾ ਕੰਮ ਕਰਦੇ ਆ ਤਾਂ ਸਾਨੂੰ ਉੱਥੇ ਜਾ ਕੇ ਖੜਨਾ ਪੈਂਦਾ ਦਿੱਲੀ ਉੱਥੇ ਜਾ ਕੇ ਸਾਨੂੰ ਦਿੱਲੀ ਦੇ ਵਿੱਚ ਖੜਨਾ ਪੈਂਦਾ ਲੱਭਣੀ ਪੈਂਦੀ ਹੈ ਸਵਾਰੀ ਇੱਕ ਦੂਜੇ ਨਾਲ ਰਾਬਤਾ ਬਣਾ ਕੇ ਰੱਖਣਾ ਪੈਂਦਾ ਤੇ ਤੁਸੀਂ ਸਵਾਰੀ ਲਾ ਕੇ ਆ ਕੇ ਕਣਕੜ ਤੇ ਹਾਵੇ ਤੇ ਰੋਟੀ ਖਾਣੇ ਹੁੰਨੇ ਹੋ ਖੜੇ ਉੱਥੇ ਤੁਸੀਂ ਟਿਚਰਾਂ ਕਰਦੇ ਹੁੰਦੇ ਹੋ ਵੀ ਜਾਣ ਕੇ ਉੱਥੇ ਬੱਚਰ ਕਾਊਗਾ ਇਹਨਾਂ ਨੂੰ ਦੂਜੀ ਗੱਲ ਮੈਂ ਪ੍ਰਧਾਨ ਜੀ ਤੇ ਆਉਣਾ ਪ੍ਰਧਾਨ ਜੀ ਤੁਹਾਡੀ ਆਡੀਓ ਲੀਕ ਹੋਈ ਹੈ ਇੱਕ ਉਹ ਆਡੀਓ ਦੇ ਵਿੱਚ ਤੁਸੀਂ 10 ਜਾਣੇ 15 ਜਾਣੇ ਪਰ ਅੱਪ ਜਾਣਦਾ ਤੁਸੀਂ ਪੈਗ ਲਾ ਕੇ ਗੱਲ ਕਰਦੇ ਜਾਂ ਜਿੰਮੇ ਵੀ ਕਰਦੇ ਪਰ ਇੱਕ ਆਡੀਓ ਜ਼ਰੂਰ ਲੀਕ ਹੋਈ ਪ੍ਰਧਾਨ ਜੀ ਤੁਹਾਡਾ ਇਹ ਕੰਮ ਨਹੀਂ ਆ ਕਿ ਤੁਸੀਂ ਆ ਕੇ ਕਿਸੇ ਦਾ ਰੋਜ਼ਗਾਰ ਬੰਦ ਕਰਦੇ ਹੋ ਵੀ ਸਾਡੀਆਂ ਗੱਡੀਆਂ ਖੜੀਆਂ ਨੇ ਤੁਸੀਂ ਪਿਕਟ੍ਰੋਪ ਬੰਦ ਕਰੋ ਪ੍ਰਧਾਨ ਜੀ ਮੈਂ ਤੁਹਾਨੂੰ ਦੱਸਦਾ ਤੁਹਾਡੇ ਕਰਨ ਵਾਲੇ ਕੰਮ ਪ੍ਰਧਾਨ ਜੀ ਤੁਹਾਡੇ ਕੰਮ ਕਰਨ ਵਾਲੇ ਆ ਜੀਂਦ ਦੇ ਕੋਲ ਪੁਲਿਸ ਦੇ ਕੋਤੇ ਬਹੁਤ ਵੱਡੇ ਵੱਡੇ ਖੱਟੇ ਆ ਜਿਹੜੇ ਰਾਤ ਨੂੰ ਪਤਾ ਨਹੀਂ ਲੱਗਦਾ ਹੈਗਾ ਤੁਸੀਂ ਟੋਲ ਫਲਾਇਆ ਨੂੰ ਕਹਿ ਕਿਉਂ ਖੱਟੇ ਭਰਾ ਸਕਦੇ ਨੱਥ ਛੋਟੇ ਭਰਾਵਾਂ ਦੀ ਛੋਟੇ ਨਾਲ ਦੀ ਸੱਜਣਾ ਬੀਤੀਆਂ ਦੀ ਦਿੱਲੀ ਦੇ ਵਿੱਚ ਜਾ ਕੇ ਉੱਥੇ ਇਕੱਠੇ ਹੋ ਕੇ ਪਾਰਕਿੰਗ ਦੇ ਵਿੱਚ 5-5 ਮਿੰਟ ਬਾਅਦ ਜੇ 5 ਮਿੰਟ ਵੀ ਓਵਰ ਹੋ ਜਾ 50-50 ਰੁਪਏ ਐਕਸਟਰਾ ਲੈਂਦੇ ਤੁਸੀਂ ਉੱਥੇ ਜਾ ਕੇ ਲਾਮਬੰਦ ਹੋ ਸਕਦੇ ਤੁਸੀਂ ਜੇ ਕਿਤੇ ਤੁਹਾਡੇ ਕਿਸੇ ਕਿਸੇ ਡਰਾਈਵਰ ਪੀਰ ਨਾਲ ਤੱਕਾ ਹੁੰਦਾ ਉੱਥੇ ਜਾ ਕੇ ਲਾਮਬੰਦ ਹੋ ਕੇ ਡਰਾਈਵਰ ਪੀਰ ਦੇ ਨਾਲ ਜਾ ਕੇ ਖੜ੍ਹ ਸਕਦੇ ਪਰ ਇਹ ਰਾ ਕਿਸੇ ਦਾ ਰੁਜ਼ਗਾਰ ਬੰਦ ਕਰਨਾ ਕਿਸੇ ਦਾ ਕਹਿ ਦੂ ਕਿ ਪਿਕਟ੍ਰੌਪ ਬੰਦ ਕਰ ਦਿਓ ਪਿਕਟ੍ਰੌਪ ਦਾ ਕਰਦਾ ਫਾਇਦਾ ਕੋਈ ਨਹੀਂ ਹੈਗਾ ਇਹ ਤਾਂ ਅਪਡਾਉਣ ਵਾਲੇ ਕੰਮ ਚਲ ਕਿੱਥੋਂ ਲੱਭ ਕੇ ਲੈ ਕੇ ਆਏ ਸੀ ਅਪਡਾਉਣ ਦੀਆਂ ਸਵਾਰੀਆਂ ਜਿਹੜੇ ਤੁਹਾਡੇ ਨਾਲ ਅਪਡਾਉਣ ਦੇ ਵਿੱਚ ਜਾਣਾ ਪ੍ਰਧਾਨ ਜੀ ਉਹਨੇ ਅਪਡਾਉਣ ਦੇ ਵਿੱਚ ਹੀ ਜਾਣਾ ਤੁਹਾਡੀ ਸਵਾਰੀ ਨੂੰ ਮੈਂ ਕਿਵੇਂ ਲੈ ਜਾਊਗਾ ਮੇਰੀ ਸਵਾਰੀ ਨੂੰ ਤੁਸੀਂ ਕਿੱਦਾਂ ਲੈ ਜਾਓਗੇ ਹਨ ਝੋਟੀ ਜਵਾਨ ਨੂੰ ਤੁਹਾਡੇ ਜਿਹੜਾ ਤੁਹਾਡਾ ਬਿਹੇਵਿਅਰ ਆ ਉਹਨੂੰ ਸਵਾਰੀ ਲੱਗਣੀ ਆ ਤੁਹਾਨੂੰ ਜਿੱਦਾਂ ਦਾ ਤੁਸੀਂ ਮਿੱਠਾ ਪਾਓਗੇ ਉਦੋਂ ਦਾ ਸਵਾਦ ਆਊਗਾ ਪਰ ਮੈਂ ਬੇਨਤੀ ਕਰਦਾ ਜਿਹੜਾ ਤੁਸੀਂ ਮੇਰੇ ਤੇ ਤੁਸੀਂ ਪਹਿਲਾਂ ਵੀਡੀਓ ਦੇਖੀ ਆੜਾ ਮੈਨੂੰ ਗਾਲਾਂ ਕੱਢੀਆਂ ਨੇ ਜਾਂ ਗਲਤ ਮੰਦੀ ਸਰਦਾਬ ਨਹੀਂ ਬੋਲੀ ਆਣਾ ਤੁਸੀਂ ਉਹ ਬਹੁਤ ਜਦੇ ਮੰਦ ਭਾਗੀ ਆ ਤੁਸੀਂ ਕਮੈਂਟਾਂ ਦੇ ਵਿੱਚ ਵੀਰੋ ਜਰੂਰ ਇਸ ਗੱਲ ਦਾ ਜਵਾਬ ਦਿਓ ਪੀਆਰ ਵੀ ਕਿਸੇ ਨੂੰ ਹੈਂਡੀਕੈਪ ਹੋਣਾ ਕਿਸੇ ਦਾ ਗਰਾਹ ਕੀ ਜਾਂ ਮੈਂ ਫਿਰ ਆਪਣੇ ਪਰਿਵਾਰ ਨੂੰ ਯਾਰ ਦੇ ਕੇ ਮਾਰ ਦਿਆਂ ਤੇ ਕੁਤਬੀ ਮਰ ਜਾਵਾਂ ਕਮੈਂਟ ਤੁਸੀਂ ਕਰਦੇ ਆ ਫੈਸਲਾ ਤੁਸੀਂ ਕਰਨਾ ਵੀਡੀਓ ਸ਼ੇਅਰ ਤੁਸੀਂ ਕਰਦੀਆਂ ਧੰਨਵਾਦ ਜਉਂਦੇ ਵਾਦ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਇੱਕ ਗੱਲ ਜਾਂਦੇ ਜਾਂਦੇ ਮੈਂ ਕਹਿ ਸਕਦਾ ਕਿ ਵੀਰੋ ਜੇ ਮੇਰੇ ਸ਼ਬਦਾਂ ਨਾਲ ਤੁਹਾਨੂੰ ਕਿਸੇ ਤਰ੍ਹਾਂ ਖੇਸ ਪਹੁੰਚੀਆ ਮੇਰੇ ਕੋਲੋਂ ਤਾਂ ਉਹ ਇਦਾਂ ਹੀ ਉੱਥੇ ਬੋਲਿਆ ਸਤਕਾਰ ਦੇ ਨਾਲ ਤੇ ਉਹ ਉਦਾਂ ਹੀ ਹੁਣ ਬੋਲ ਰਿਹਾ ਤੇ ਮੈਂ ਮੈਂ ਮਾਫੀ ਚਾਹਨਾ ਪਰ ਜਿੱਥੇ ਆਪਣੀ ਸ਼ਬਦਾਂ ਦੀ ਲੜਾਈ ਹੋਵੇ ਸ਼ਬਦਾਂ ਤੱਕ ਰੱਖੋ ਪਰਸਨਲ ਨਾ ਜਾਓ ਜਿਉਂਦੇ ਵਾਸਤੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ